ਚਾਚਾ ਜੀ, ਹੁਣ ਕਰੀਏ ਤਾਂ ਕੀ ਕਰੀਏ? ਇਹ ਤਾਂ ਸਾਨੂੰ ਖੇਤੀ ਵੀ ਨਹੀਂ ਕਰਨ ਦੇ ਰਹੇ।
ਬਾਪੂ ਜੀ, ਇਹ ਕੀ ਕਹਿ ਰਹੇ ਨੇ? ਪਰਾਲੀ ਸਾੜਨ ਤੋਂ ਸਾਨੂੰ ਹੀ ਤਾਂ ਮਨਾ ਕਰਦੇ ਨੇ। ਹੁਣ ਮਸ਼ੀਨਰੀ ਕਿੱਥੋਂ ਆਵੇਗੀ? ਇਹ ਗੱਲਾਂ ਬੈਠ ਕੇ ਕਰਨੀਆਂ ਆਸਾਨ ਨੇ।
ਹਾਂ ਜੀ, ਸੁਣਿਆ ਤਾਂ ਮੈਂ ਵੀ ਹੈ। ਕਹਿੰਦੇ ਨੇ ਪਰਾਲੀ ਸਾੜਨ ਨਾਲ ਪ੍ਰਦੂਸ਼ਣ ਹੁੰਦਾ ਹੈ। ਹੁਣ ਕਹਿੰਦੇ ਨੇ ਬੇਲਰ ਮਸ਼ੀਨ ਨਾਲ ਪਰਾਲੀ ਬੰਨ੍ਹ ਲਓ।
ਪਰ ਉਹ ਬੇਲਰ ਮਸ਼ੀਨ ਤਾਂ ਬਹੁਤ ਮਹਿੰਗੀ ਹੈ, ਮੈਂ ਤਾਂ ਨਹੀਂ ਖਰੀਦ ਸਕਦਾ। ਛੋਟਾ ਜਿਹਾ ਕਿਸਾਨ ਹਾਂ, ਕਿੱਥੋਂ ਲਵਾਂ ਇੰਨੀ ਵੱਡੀ ਰਕਮ?
ਪੁੱਤ, ਤੂੰ ਚਿੰਤਾ ਨਾ ਕਰ, ਮੈਂ ਅੱਗੇ ਦਰਖਾਸਤ ਪਾਈ ਹੋਈ ਹੈ। ਦੇਖਦੇ ਆਂ, ਜਵਾਬ ਆਉਣ ਦਿਓ, ਕੀ ਕਹਿੰਦੀਆਂ ਸਰਕਾਰਾਂ।
ਉਹ ਨਾ ਪੁੱਤ, ਆਪਾਂ ਇਹ ਨਹੀਂ ਹੋਣ ਦੇਣਾ। 1947 ਵਿੱਚ ਪਹਿਲਾਂ ਅਸੀਂ ਜ਼ਮੀਨ ਵੰਡਦੀ ਦੇਖੀ, ਫੇਰ ਅਸੀਂ ਘਰਾਂ ਨੂੰ ਜਿੰਦਰੇ ਲੱਗਦੇ ਦੇਖੇ। ਇਹ ਹੁਣ ਇਹ ਸਾਡੇ ਹੱਥੋਂ ਸਾਡੇ ਸੰਦ ਖੋਹ ਕੇ ਸਾਡੇ ਹੱਥ ਵੱਢਣਾ ਚਾਹੁੰਦੇ ਨੇ।
ਹਾਂ ਹਾਂ ਚਾਚਾ ਜੀ, ਇਹ ਤਾਂ ਹੁਣ ਸਾਡੇ ਹੱਥ ਵੱਢ ਦੇਣਾ ਚਾਹੁੰਦੇ ਨੇ।
ਚਾਚਾ ਜੀ, ਅਫਸਰ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਕਾਨੂੰਨ ਦੀ ਗੱਲ ਕਰ ਸਕਦਾ, ਪਰ ਇਸ ਮਿੱਟੀ ਦਾ ਪੁੱਤ ਹੋਣ ਦੇ ਨਾਤੇ ਮੈਂ ਜਾਣਦਾ ਕਿ ਕਿਸਾਨ ਕਦੇ ਝੂਠ ਨਹੀਂ ਬੋਲਦਾ। ਇਹ ਲੜਾਈ ਸਿਰਫ ਕਾਨੂੰਨ ਦੀ ਨਹੀਂ, ਹੋਂਦ ਦੀ ਹੈ। ਆਪਾਂ ਸਰਕਾਰ ਦੀਆਂ ਬਹੁਤ ਮਿੰਨਤਾਂ ਕਰ ਲਈਆਂ, ਇਹ ਨਹੀਂ ਮੰਨਦੇ।
ਸਰਪੰਚ ਸਾਹਿਬ, ਹੁਣ ਤੁਸੀਂ ਦੱਸੋ, ਆਪਾਂ ਕਰੀਏ ਤਾਂ ਕੀ ਕਰੀਏ?
ਉਹ ਤੂੰ ਠੰਡ ਰੱਖ, ਦੇਖਦੇ ਆਂ। ਮੈਂ ਪਤਵੰਤੇ ਸੱਜਣ ਭੇਜੇ ਹੋਏ ਨੇ, ਜਵਾਬ ਆਉਣ ਦਿਓ। ਕੀ ਸਰਕਾਰਾਂ ਹਲੇ ਵੀ ਨਹੀਂ ਮੰਨੀਆਂ? ਕੋਈ ਗੱਲ ਨਹੀਂ, ਆਪਾਂ ਦੇਖਦੇ ਆਂ ਕੀ ਕਰਨਾ ਹੈ।
ਕੀ ਹੋਇਆ ਸਰਪੰਚ ਸਾਹਿਬ?
ਹੋਣਾ ਕੀ ਹੈ, ਸਰਕਾਰਾਂ ਦਾ ਕੋਈ ਜਵਾਬ ਹੀ ਨਹੀਂ ਆ ਰਿਹਾ।
ਅੱਛਾ, ਤਾਂ ਇਹ ਗੱਲ ਹੈ। ਤੁਸੀਂ ਜਿੱਦਾਂ ਕਹੋਗੇ, ਅਸੀਂ ਉਦਾਂ ਹੀ ਕਰਾਂਗੇ। ਕਿਉਂ ਬਈ?
ਹਾਂ ਹਾਂ ਸਰਪੰਚ ਸਾਹਿਬ, ਹੁਣ ਤਾਂ ਫਿਰ ਸਾਨੂੰ ਧਰਨੇ ਲਾਉਣੇ ਪੈਣੇ ਨੇ।
ਹਾਂ ਹਾਂ, ਅਸੀਂ ਵੀ ਤੁਹਾਡੇ ਨਾਲ ਆ।
ਹਾਕਮ ਸਿਆਂ, ਉਹ ਬੂਟਿਆ।
ਆਏ ਸਰਪੰਚ ਸਾਹਿਬ।
ਹਾਕਮ ਸਿਆਂ, ਤੂੰ ਗੁਰਦੁਆਰਾ ਸਾਹਿਬ ਜਾ ਕੇ ਅਨਾਊਂਸਮੈਂਟ ਕਰਾ ਦੇ ਕਿ ਪੂਰੀ ਤਿਆਰੀ ਕਰ ਲੈਣ, ਪੂਰੇ ਸਾਲ ਦਾ ਰਾਸ਼ਨ, ਮੰਜੇ ਬਿਸਤਰੇ ਤੇ ਟਰੈਕਟਰ ਟਰਾਲੀ ਤਿਆਰ ਰੱਖਣ। ਤੇ ਬੂਟਿਆ, ਤੂੰ ਵੀ ਜਾ ਕੇ 20-25 ਪਿੰਡਾਂ 'ਚ ਅਨਾਊਂਸਮੈਂਟ ਕਰਾ ਦੇ, ਆਪਾਂ ਧਰਨਾ ਲਾਉਣਾ ਜਾ ਕੇ ਦਿੱਲੀ।
ਠੀਕ ਹੈ ਸਰਪੰਚ ਸਾਹਿਬ, ਮੈਂ ਜਾਨਾ। ਹੁਣ ਤਾਂ ਸਰਕਾਰ ਨਾਲ ਪੇਚਾ ਪੈ ਗਿਆ ਹੈ। ਇਹ ਤਾਂ ਲੜਨ ਦੀ ਜਾਂ ਮਰਨ ਦੀ ਲੜਾਈ ਹੈ। ਚਲੋ ਸਾਰੇ ਤਿਆਰੀ ਕਰੀਏ।
ਹਾਂ ਹਾਂ, ਹੁਣ ਦੱਸਦੇ ਆ ਇਹਨਾਂ ਨੂੰ ਵੀ ਅਸੀਂ ਕੌਣ ਹੁੰਦੇ ਆ। ਚਲੋ ਹੁਣ ਆਪਾਂ ਦਿੱਲੀ ਵੱਲ ਨੂੰ ਚਾਲੇ ਪਾਈਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ। ਚਲੋ ਬਾਈ, ਹੁਣ ਆਪਾਂ ਦਿੱਲੀ ਵੱਲ ਨੂੰ ਚਾਲੇ ਪਾਈਏ।
ਹੁੰਦੇ ਹੀ ਇਸ਼ਾਰਾ ਡੰਡਾ ਚੁੱਕ ਦੇਣਗੇ ਨੀ, ਅੱਗੇ ਪੁੱਤ ਪੁੱਤ ਆ ਕੇ ਬਿਠਾਏ ਹੋਏ।
बड़ा भाई है बंदा, बता दियो खत्तर ने।
ताऊ और ताइयां ने धरना पे भाइयां ने फाजिलपुरिया तू राम राम।
ਬੀਬੀਸੀ ਦੇ ਉੱਤੇ ਜੱਟ ਛਾਏ ਹੋਏ ਨੇ।
ਉਹ ਜੱਟ ਨੀ ਉਹ ਕੱਲੇ ਨਾਲ ਜੱਟ ਗੋਰੀਏ, ਸੈਂਟਰ ਚ ਖੜੀ ਕੀਤੀ ਖਾਟ ਗੋਰੀਏ। ਦੇਖੀ ਚੱਲ ਦੇਖੀ ਉੱਡਦੀਆਂ ਪੱਤੀਆਂ, ਇਨਕਲਾਬ ਦੀ ਹੁੰਦੀ ਆ ਸ਼ੁਰੂਆਤ ਗੋਰੀਏ। ਉਹ ਟੰਗੀ ਆਉਂਦੇ ਜੱਟ ਬਿੱਲੋ ਜਿਹੜੇ ਵੀ ਖੰਗਣ, 2% ਵਾਲਿਆਂ ਨੇ ਲਾਤੇ ਲੰਗਰ। ਉਹ ਰੌਣਕੀ ਸੁਭਾਅ ਦੇ ਭਾਵੇਂ ਟਾਈਮ ਮਾੜਾ ਆ, ਜੱਟਾਂ ਕੀਤਾ ਦੇਖ ਬੀਬਾ ਜੰਗਲ ਚ ਮੰਗਲ।
ਜਿੰਨਾ ਵੀ ਮਰਜ਼ੀ ਲਾ ਲਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ।
ਜੇ ਕਿਤੇ ਢਾਂਗ ਉੱਤੇ ਆ ਕੇ ਸੁੱਟਣਾ ਵੀ ਨਹੀਂ ਜਾਣੇ। ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿੰਦੀ ਦਿੱਲੀਏ, ਜੇ ਅੱਤਵਾਦੀ ਹੋ ਗਏ ਤਾਂ ਤੂੰ ਜਾਗੋ ਆਈ ਆ, ਜਾਗੋ ਆਈ ਆ, 80 ਸਾਲਾਂ ਦੀ ਬੇਬੇ ਸਾਡੀ ਜਾਂਦੀ
ਉੱਪਰ ਜਾ ਕੇ ਖੁਸ਼ ਹੋਣਗੇ। ਸਰਕਾਰਾਂ ਨੇ ਸਾਡੀਆਂ ਸ਼ਰਤਾਂ ਮੰਨ ਲਈਆਂ। ਉਹ ਜਾਓ, ਮਠਿਆਈਆਂ ਵੰਡੋ, ਉਹ ਖੁਸ਼ੀਆਂ ਮਨਾਓ, ਭੰਗੜੇ ਪਾਓ ਮੁੰਡਿਓ, ਭੰਗੜੇ। ਚਲੋ ਹੁਣ ਆਪਾਂ ਪੰਜਾਬ ਵੱਲ ਚੱਲਦੇ ਆਂ।
ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ।
ਉਹ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ। ਉਹ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ। ਉਹ ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।